ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hari Singh Nalwa ਜੀ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਨਾਮ ਸੁਨਹਿਰੇ ਅੱਖਰਾਂ ਦੇ ਨਾਲ ਲਿਖਿਆ ਹੋਇਆ ਹੈ, ਜਿਸ ਨੇ ਖਾਲਸਾ ਰਾਜ ਨੂੰ ਅਫਗਾਨਿਸਤਾਨ ਤੱਕ ਫੈਲਾ ਦਿੱਤਾ ਸੀ, ਜਿਨ੍ਹਾਂ ਦੀ ਸ਼ਹਾਦਤ ਤੋਂ ਬਾਅਦ ਖਾਲਸਾ ਰਾਜ ਇੱਕ ਇੰਚ ਵੀ ਅੱਗੇ ਨਾ ਵੱਧ ਪਾਇਆ। Hari Singh Nalwa ਜੀ ਦੇ ਜੀਵਨ ਬਾਰੇ ਅੱਜ ਅਸੀਂ ਤੁਹਾਨੂੰ ਇਹੋ ਜਿਹੀਆਂ ਦਸ ਚੀਜ਼ਾਂ ਦੱਸਾਂਗੇ ਜੋ ਤੁਸੀਂ ਕਦੇ ਨਹੀਂ ਸੁਣੀਆਂ ਹੋਣਗੀਆਂ। ਤੇ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਰੈਗੂਲਰ ਵਿਊਅਰ ਹੋ ਜਾਂ ਫਿਰ ਇੱਕ ਨਵੇਂ ਵਿਊਅਰ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜੁਆਇਨ ਜ਼ਰੂਰ ਕਰਿਓ ਤੇ ਸੁਪਰ thanks ਦੇ ਰਾਹੀਂ ਤੁਸੀਂ ਸਾਡੇ ਚੈਨਲ ਨੂੰ ਸਪੋਰਟ ਕਰ ਸਕਦੇ ਹੋ। ਹੁਣ ਵੀਡੀਓ 'ਚ ਅੱਗੇ ਵਧਦੇ ਹਾਂ। Hari Singh Nalwa ਜੀ ਦਾ ਜਨਮ ਗੁਜਰਾਂਵਾਲ 'ਚ ਹੋਇਆ ਸੀ ਤੇ ਇਹਨਾਂ ਦੇ ਖੂਨ ਦੇ ਵਿੱਚ ਹੀ ਬਹਾਦਰੀ ਸੀ ਤੇ ਇਹਨਾਂ ਦੇ ਦਾਦਾ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ ਤੇ ਇਹਨਾਂ ਦੇ ਦਾਦਾ Maharaja ranjit singh ਜੀ ਦੇ ਦਾਦਾ ਜੀ ਚੜ੍ਹਤ ਸਿੰਘ ਦੇ ਨਾਲ ਖਾਲਸਾ ਫੌਜ ਦੇ ਵਿੱਚ ਸੀ। ਐਸੀ ਤਰੀਕੇ ਦੇ ਨਾਲ ਇਹਨਾਂ ਦੇ ਪਿਤਾ ਵੀ Maharaja ranjit singh ਜੀ ਦੇ ਪਿਤਾ ਦੇ ਨਾਲ ਮਹਾ ਸਿੰਘ ਦੇ ਨਾਲ ਖਾਲਸਾ ਫੌਜ ਦੇ ਵਿੱਚ ਸੀ। ਸੱਤ ਸਾਲ ਦੀ ਉਮਰ ਦੇ ਵਿੱਚ ਹੀ ਇਹਨਾਂ ਦੇ ਪਿਤਾ ਦਾ ਦੇਹਾਂਤ ਹੋ ਜਾਂਦਾ ਹੈ ਤੇ ਇਹਨਾਂ ਦੀ ਮਾਤਾ ਜੀ ਉਹਨਾਂ ਨੂੰ ਆਪਣੇ ਨਾਲ ਇਹਨਾਂ ਦੇ ਨਾਨਕੇ ਪਿੰਡ ਲੈ ਜਾਂਦੇ ਨੇ, ਜਿੱਥੇ ਰਹਿ ਕੇ ਹੀ ਉਹ ਸ਼ਸਤਰ ਵਿੱਦਿਆ ਘੋੜਸਵਾਰੀ ਦੀ ਸਿੱਖਿਆ ਲੈਂਦੇ ਹਨ। Maharaja ranjit singh ਜੀ ਆਪਣੀ ਰਾਜਧਾਨੀ ਲਾਹੌਰ ਦੇ ਵਿੱਚ ਵਿਸਾਖੀ ਦੇ ਟਾਈਮ ਤੇ ਇੱਕ ਮੇਲਾ ਲਾਇਆ ਕਰਦੇ ਸੀ, ਜਿੱਥੇ ਸਾਰੇ ਸੂਰਮੇ ਆਪਣੀ ਤਾਕਤ ਦਿਖਾਉਂਦੇ ਸੀ। ਤੇ ਚੌਦਾਂ ਸਾਲ ਦੀ ਉਮਰ ਦੇ ਵਿੱਚ ਹੀ Maharaja ranjit singh ਜੀ ਆਪਣੇ ਮਾਮਾ ਜੀ ਦੇ ਨਾਲ ਉੱਥੇ ਜਾਂਦੇ ਨੇ ਤੇ ਇਹੋ ਜਿਹਾ ਜੌਹਰ ਵਿਖਾਉਂਦੇ ਨੇ ਕਿ ਸਾਰੇ ਹੈਰਾਨ ਰਹਿ ਜਾਂਦੇ ਨੇ। ਤਾਂ Maharaja ranjit singh ਜੀ ਪੁੱਛਦੇ ਹਨ ਕਿ ਇਹ ਨੌਜਵਾਨ ਕੌਣ ਹੈ, ਤਾਂ ਦੱਸਿਆ ਜਾਂਦਾ ਹੈ ਕਿ ਇਹ ਗੁਰਦਿਆਲ ਸਿੰਘ ਜੀ ਦੇ ਬੇਟੇ ਹਨ। ਤੇ Maharaja ranjit singh ਜੀ ਇਹਨਾਂ ਤੋਂ ਖੁਸ਼ ਹੋ ਕੇ ਆਪਣੇ ਗਲ ਦਾ ਕੈਂਠਾ ਇਹਨਾਂ ਨੂੰ ਦਿੰਦੇ ਹਨ ਤੇ ਉਹਨਾਂ ਨੂੰ ਫੌਜ ਦੇ ਵਿੱਚ ਭਰਤੀ ਕਰਦੇ ਹਨ। Maharaja ranjit singh ਜੀ Hari Singh Nalwa ਜੀ ਦੀ ਤਲਵਾਰਬਾਜ਼ੀ ਦੇ ਨਾਲ ਇੰਨੇ ਜ਼ਿਆਦਾ ਖੁਸ਼ ਸੀ ਕਿ ਉਹ Hari singh nalwa ਜੀ ਨੂੰ ਆਪਣਾ ਬਾਡੀਗਾਰਡ ਰੱਖਦੇ ਹਨ। ਤੇ ਇਹ ਆਖਿਆ ਜਾਂਦਾ ਹੈ ਕਿ ਇੱਕ ਵਾਰ Maharaja ranjit singh ਜੀ ਸ਼ਿਕਾਰ ਖੇਡਣ ਜਾਂਦੇ ਹਨ ਤਾਂ ਇਹਨਾਂ ਦਾ ਮੁਕਾਬਲਾ ਜੰਗਲ ਦੇ ਵਿੱਚ ਇੱਕ ਸ਼ੇਰ ਦੇ ਨਾਲ ਹੁੰਦਾ ਹੈ ਤੇ ਮਹਾਰਾਜਾ ਜੀ ਦੇ ਅੱਗੇ ਹੋਣ ਕਰਕੇ ਸ਼ੇਰ ਉਹਨਾਂ ਤੇ ਹਮਲਾ ਕਰਨ ਹੀ ਲੱਗਾ ਹੁੰਦਾ ਹੈ ਕਿ ਇੰਨੀ ਦੇਰ 'ਚ ਹੀ Hari Singh Nalwa ਜੀ ਆਪਣੇ ਘੋੜੇ ਤੋਂ ਛਲਾਂਗ ਮਾਰਦੇ ਨੇ ਤੇ ਸ਼ੇਰ ਦਾ ਜਬੜਾ ਫੜ ਲੈਂਦੇ ਨੇ। ਤੇ ਤੁਹਾਨੂੰ ਦੱਸ ਦਿੱਤਾ ਜਾਏ ਕਿ ਸ਼ੇਰ ਦੇ ਜਬੜੇ ਦੇ ਵਿੱਚ ਇੱਕ ਬੰਦੇ ਨਾਲੋਂ ਦਸ ਗੁਣਾ ਤਾਕਤ ਹੁੰਦੀ ਹੈ ਤੇ ਅੱਧ ਮਰਿਆ ਸ਼ੇਰ ਜਦ ਦੁਬਾਰਾ ਹਮਲਾ ਕਰਨ ਲੱਗਦਾ ਹੈ ਤਾਂ Hari Singh Nalwa ਜੀ ਆਪਣੇ ਸ਼੍ਰੀ ਸਾਹਿਬ ਦੇ ਨਾਲ ਹੀ ਉਸ ਨੂੰ ਮਾਰ ਦਿੰਦੇ ਨੇ। ਉਸ ਸਮੇਂ ਦੇ ਨਾਲੋਂ ਹੀ ਇਹਨਾਂ ਦੇ ਨਾਮ ਦੇ ਨਾਲ ਨਲਵਾ ਸ਼ਬਦ ਲਾ ਦਿੱਤਾ ਗਿਆ। ਪਹਿਲਾਂ ਸਮਿਆਂ ਦੇ ਵਿੱਚ ਇੱਕ ਰਾਜਾ ਨਲ ਹੋਇਆ ਸੀ, ਜਿਸ ਦਾ ਵੀ ਕੁਝ ਇਸੇ ਤਰੀਕੇ ਦੇ ਨਾਲ ਸ਼ੇਰ ਦੇ ਨਾਲ ਮੁਕਾਬਲਾ ਹੋਇਆ ਸੀ। ਤਾਂ Maharaja ranjit singh ਜੀ ਆਖਦੇ ਹਨ ਕਿ ਮੈਂ ਰਾਜਾ ਨਲ ਤਾਂ ਨਹੀਂ ਦੇਖਿਆ, ਪਰ ਮੈਂ ਨਲਵਾ ਸਰਦਾਰ ਜ਼ਰੂਰ ਵੇਖਿਆ ਹੈ, ਜਿਸ ਤੋਂ ਬਾਅਦ ਇਹਨਾਂ ਦੇ ਨਾਮ ਦੇ ਨਾਲ ਨਲਵਾ ਸ਼ਬਦ ਲੱਗਣ ਲੱਗ ਗਿਆ। Hari Singh Nalwa ਜੀ ਦੀ ਬਹਾਦਰੀ ਤੋਂ ਖੁਸ਼ ਹੋ ਕੇ Maharaja ranjit singh ਜੀ ਉਹਨਾਂ ਨੂੰ ਸ਼ੇਰ ਦਿਲ ਰੈਜੀਮੈਂਟ ਦਾ ਜਥੇਦਾਰ ਬਣਾ ਦਿੰਦੇ ਨੇ, ਜਿਸ ਸਮੇਂ ਉਸ ਦੇ ਵਿੱਚ ਕੁਝ ਸੱਤ ਸੌ ਸਿਪਾਹੀ ਸੀ ਤੇ ਇਸ ਸਮਿਆਂ ਦੇ ਵਿੱਚ ਹੀ ਉਹਨਾਂ ਨੇ ਕਸੂਰ ਨੂੰ ਜਿੱਤਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਇੱਕ ਤੋਂ ਇੱਕ ਜੰਗ ਤੋਂ ਬਾਅਦ ਉਹ ਕਦੇ ਪਿਸ਼ਾਵਰ, ਕਸ਼ਮੀਰ, ਅਟਕ, ਜਮਰੌਦ ਤੇ ਉਸ ਦੇ ਨੇੜੇ ਤੇੜੇ ਦੇ ਸਾਰੇ ਇਲਾਕੇ ਜਿੱਤ ਲਏ ਔਰ ਸਿਰਫ ਔਰ ਸਿਰਫ ਅਫਗਾਨੀਆਂ ਦੇ ਖਿਲਾਫ ਹੀ Hari Singh Nalwa ਜੀ ਨੇ ਵੀਹ ਜੰਗਾਂ ਲੜੀਆਂ ਸੀ ਅਤੇ ਸਾਰੀਆਂ ਹੀ ਜੰਗਾਂ ਦੇ ਵਿੱਚ ਅਫਗਾਨੀਆਂ ਨੂੰ ਬੁਰੇ ਤਰੀਕੇ ਦੇ ਨਾਲ ਹਰਾਇਆ ਸੀ। ਤੇ Hari Singh Nalwa ਜੀ ਲਗਭਗ ਦੋ ਸਾਲ ਕਸ਼ਮੀਰ ਦੇ ਵੀ ਗਵਰਨਰ ਰਹੇ ਹਨ ਤੇ ਇਹਨਾਂ ਦੋ ਸਾਲਾਂ ਦੇ ਵਿੱਚ ਕਸ਼ਮੀਰ ਨੇ ਬਹੁਤ ਜ਼ਿਆਦਾ ਹੀ ਤਰੱਕੀ ਕੀਤੀ ਸੀ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਇੱਥੇ ਗਊ ਹੱਤਿਆ ਬੰਦ ਕਰਵਾਈ ਤੇ ਇਸ ਤੋਂ ਬਾਅਦ ਜਿਹੜੇ ਮੁਗਲ ਹਿੰਦੂਆਂ ਦਾ ਧਰਮ ਪਰਿਵਰਤਨ ਕਰਾ ਰਹੇ ਸੀ, ਉਹ ਵੀ ਉਹਨਾਂ ਨੇ ਉੱਥੇ ਬੰਦ ਕਰਵਾਇਆ। ਤੇ ਉਹਨਾਂ ਨੇ ਇੱਕ ਹੋਰ ਚੀਜ਼ ਉੱਥੇ ਲਾਗੂ ਕੀਤੀ ਕਿ ਜਿਹੜੇ ਕਸ਼ਮੀਰੀ ਫੋਰਸਫੁਲੀ ਮੁਗਲ 'ਚ ਕਨਵਰਟ ਹੋ ਗਏ ਨੇ ਜਾਂ ਉਹਨਾਂ ਨੂੰ ਕਨਵਰਟ ਕਰਵਾਇਆ ਗਿਆ ਹੈ, ਉਹ ਵਾਪਸ ਤੋਂ ਆਪਣੇ ਧਰਮ ਦੇ ਵਿੱਚ ਆ ਸਕਦੇ ਨੇ। ਤੇ ਇਹ ਆਖਿਆ ਜਾਂਦਾ ਹੈ ਕਿ ਕੁਝ ਲਗਭਗ ਚਾਲੀ ਹਜ਼ਾਰ ਕਸ਼ਮੀਰੀ ਆਪਣੇ ਧਰਮ 'ਚ ਉਸ ਸਮੇਂ ਵਾਪਸ ਆਏ ਸੀ। ਇਸੇ ਕਰਕੇ ਹੀ ਇੱਥੇ ਦੇ ਲੋਕ ਉਹਨਾਂ ਦਾ ਬਹੁਤ ਜ਼ਿਆਦਾ ਮਾਣ ਸਨਮਾਨ ਕਰਦੇ ਹਨ। ਇਸ ਤੋਂ ਬਾਅਦ ਸਿੱਖ ਰਾਜ ਦੇ ਲਈ ਸਭ ਤੋਂ ਅਹਿਮ ਇਲਾਕੇ ਜਮਰੌਦ ਵੱਲ ਤੁਰਦੇ ਨੇ, ਜਿਸ ਵਿੱਚ ਇੱਕ ਇਲਾਕਾ ਆਉਂਦਾ ਹੈ ਦਰਾ ਖੈਬਰ, ਜੋ ਅਫਗਾਨੀਆਂ ਦੇ ਲਈ ਭਾਰਤ ਦੇ ਵਿੱਚ ਐਂਟਰ ਹੋਣ ਦੇ ਲਈ ਇੱਕੋ ਇੱਕ ਰਸਤਾ ਸੀ ਤੇ ਇਸ ਰਸਤੇ ਵੱਲੋਂ ਆ ਕੇ ਹੀ ਕਈ ਵਾਰ ਅਫਗਾਨ ਭਾਰਤ ਨੂੰ ਲੁੱਟਦੇ ਹੁੰਦੇ ਸੀ। ਇਸ ਲਈ ਉਸ ਸਮੇਂ ਤੱਕ ਇਸ ਨੂੰ ਕੋਈ ਵੀ ਨਹੀਂ ਜਿੱਤ ਸਕਿਆ। ਇਸ ਇਲਾਕੇ ਨੂੰ ਸਿਰਫ ਹਾਲੇ ਤੱਕ Hari Singh Nalwa ਜੀ ਨੇ ਹੀ ਜਿੱਤਿਆ ਸੀ ਤੇ ਇੱਥੇ ਉਹਨਾਂ ਨੇ ਇੱਕ ਕਿਲ੍ਹਾ ਬਣਵਾਇਆ, ਜਿਸ ਤੋਂ ਬਾਅਦ ਇਸ ਰਾਹ ਤੋਂ ਕਦੇ ਵੀ ਭਾਰਤ ਦੇ ਉੱਪਰ ਹਮਲਾ ਨਹੀਂ ਕੀਤਾ ਗਿਆ ਤੇ ਇਸ ਇਲਾਕੇ ਨੂੰ ਅੰਗਰੇਜ਼ਾਂ ਦੇ ਵੱਲੋਂ ਗੇਟਵੇ ਆਫ ਇੰਡੀਆ ਆਖਿਆ ਜਾਂਦਾ ਸੀ। ਅੱਜ ਕੱਲ੍ਹ ਤੁਸੀਂ ਅਫਗਾਨੀ ਸਲਵਾਰਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਵੇਖਿਆ ਹੋਵੇਗਾ, ਪਰ ਕੀ ਤੁਹਾਨੂੰ ਉਸ ਦੇ ਪਿੱਛੇ ਦਾ ਇਤਿਹਾਸ ਪਤਾ ਹੈ? ਤੇ ਜੇਕਰ ਤੁਹਾਨੂੰ ਇਹ ਆਖਿਆ ਜਾਏ ਕਿ ਇਹ ਸਲਵਾਰਾਂ ਅਫਗਾਨਾਂ ਨੇ Hari Singh Nalwa ਜੀ ਦੇ ਡਰ ਤੋਂ ਪਾਣੀਆਂ ਸ਼ੁਰੂ ਕੀਤੀਆਂ ਸੀ, ਕਿ ਤੁਸੀਂ ਇਸ ਗੱਲ ਤੇ ਵਿਸ਼ਵਾਸ ਕਰ ਸਕਦੇ ਹੋ? ਦਰਅਸਲ ਅਫਗਾਨੀਆਂ ਨੂੰ ਇਹ ਗੱਲ ਪਤਾ ਸੀ ਕਿ ਸਿੱਖ ਕਦੇ ਵੀ ਬਜ਼ੁਰਗਾਂ, ਬੱਚਿਆਂ ਤੇ ਬੀਬੀਆਂ ਨੂੰ ਕੁਝ ਨਹੀਂ ਆਖਦੇ। ਜਮਰੌਦ ਦਾ ਉਸ ਸਮੇਂ ਬਹੁਤ ਵੱਡਾ ਕਮਾਂਡਰ ਸੀ ਜੁਫਰਾਮ, ਜਿਸ ਦੇ ਉਸ ਸਮੇਂ ਬਹੁਤ ਜ਼ਿਆਦਾ ਚਰਚੇ ਸੀ ਤੇ ਇੱਕ ਵਾਰ ਉਹ ਆਪਣੀ ਘਰ ਵਾਲੀ ਨੂੰ ਆਖਦਾ ਹੈ ਕਿ ਸਾਨੂੰ ਥੋੜੇ ਸਮੇਂ ਦੇ ਵਿੱਚ ਹੀ ਆਪਣਾ ਘਰ ਛੱਡ ਕੇ ਕਿਤੇ ਹੋਰ ਜਾਣਾ ਪਵੇਗਾ, ਕਿਉਂਕਿ Hari Singh Nalwa ਸਾਡੇ ਇਲਾਕੇ ਵੱਲ ਵੱਧ ਰਿਹਾ ਹੈ। ਤੇ ਉਸਦੀ ਘਰ ਵਾਲੀ ਅੱਗੋਂ ਆਖਦੀ ਹੈ ਕਿ ਤੂੰ ਉਸ ਤੋਂ ਕਿਉਂ ਡਰ ਰਿਹਾ ਹੈ, ਤੂੰ ਤਾਂ ਬਹੁਤ ਜ਼ਿਆਦਾ ਬਹਾਦਰ ਹੈ, ਤੇ ਅੱਗੋਂ ਜ਼ਫਰਾਨ ਜਵਾਬ ਦਿੰਦਾ ਹੈ ਕਿ ਮੈਂ ਸਾਰੀ ਦੁਨੀਆ ਦਾ ਮੁਕਾਬਲਾ ਕਰ ਸਕਦਾ ਹਾਂ, ਪਰ Hari Singh Nalwa ਦਾ ਨਹੀਂ। ਤਾਂ ਫਿਰ ਉਸਦੀ ਪਤਨੀ ਸੋਚਦੀ ਹੈ ਕਿ ਦੇਖਾਂ ਤਾਂ ਸਹੀ ਇਹ ਕਿਹੜਾ ਸੂਰਮਾ ਹੈ ਜਿਸਨੇ ਮੇਰੇ ਏਡੇ ਬਹਾਦਰ ਪਤੀ ਨੂੰ ਡਰਾ ਕੇ ਰੱਖ ਦਿੱਤਾ ਹੈ। ਗੁਲਫਾਨ ਦੀ ਪਤਨੀ ਦਾ ਨਾਮ ਸੀ ਬਾਨੋ ਤੇ ਉਹ Hari Singh Nalwa ਜੀ ਨੂੰ ਮਿਲਣ ਨਹੀਂ ਜਾਂਦੀ ਹੈ ਤਾਂ ਜੋ ਕਿਸੇ ਤਰੀਕੇ ਦੇ ਨਾਲ Hari Singh Nalwa ਜੀ ਨੂੰ ਬਦਨਾਮ ਕੀਤਾ ਜਾ ਸਕੇ। ਤਾਂ ਉਹ ਉਹਨਾਂ ਕੋਲ ਜਾ ਕੇ ਆਖਦੀ ਹੈ ਕਿ ਮੈਂ ਸੁਣਿਆ ਹੈ ਕਿ ਤੁਸੀਂ ਦੁਨੀਆ ਦੇ ਬੜੇ ਮਹਾਨ ਜਰਨੈਲ ਹੋ, ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਉਸ ਸਮੇਂ Hari Singh Nalwa ਜੀ ਦੀ ਉਮਰ ਪੰਤਾਲੀ ਸਾਲ ਸੀ ਤੇ ਉਸ ਬੀਬੀ ਦੀ ਉਮਰ ਵੀਹ ਸਾਲ ਸੀ। ਤਾਂ Hari Singh Nalwa ਜੀ ਇਹ ਆਖਦੇ ਨੇ ਕਿ ਮੈਂ ਸੁਣਿਆ ਹੈ, ਤਾਂ Hari Singh Nalwa ਜੀ ਇਹ ਆਖਦੇ ਨੇ ਕਿ ਮੈਂ ਇੱਦਾਂ ਨਹੀਂ ਕਰ ਸਕਦਾ, ਮੈਂ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਹਾਂ। ਤਾਂ ਭਾਨੋ ਇਹ ਆਖਦੀ ਹੈ ਕਿ ਮੈਨੂੰ ਤੁਹਾਡੇ ਸ਼ਾਦੀਸ਼ੁਦਾ ਹੋਏ ਤੋਂ ਕੋਈ ਪ੍ਰੋਬਲਮ ਨਹੀਂ ਹੈ, ਮੈਨੂੰ ਬਸ ਤੁਹਾਡੇ ਤੋਂ ਇੱਕ ਪੁੱਤਰ ਚਾਹੀਦਾ ਹੈ, ਤੁਹਾਡੇ ਜਿਹਾ ਹੀ ਇੱਕ ਸੂਰਮਾ ਪੁੱਤਰ। ਤਾਂ Hari Singh Nalwa ਜੀ ਉਸ ਨੂੰ ਗੁੱਸੇ ਦੇ ਵਿੱਚ ਵਾਪਸ ਭੇਜ ਦਿੰਦੇ ਨੇ। ਤਾਂ ਭਾਨੋ ਜਾਂਦੇ ਜਾਂਦੇ ਇੱਕ ਗੱਲ ਆਖਦੀ ਹੈ ਕਿ ਮੈਂ ਤਾਂ ਸੁਣਿਆ ਸੀ ਕਿ ਗੁਰੂ ਨਾਨਕ ਦੇ ਘਰ ਤੋਂ ਕੋਈ ਵੀ ਖਾਲੀ ਨਹੀਂ ਮੁੜਦਾ ਹੈ। ਤਾਂ ਇਹ ਗੱਲ Hari Singh Nalwa ਜੀ ਨੂੰ ਬਹੁਤ ਜ਼ਿਆਦਾ ਚੁੱਭਦੀ ਹੈ ਤੇ ਉਹ ਇਹ ਸੋਚਦੇ ਨੇ ਕਿ ਮੈਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ ਸੀ ਤੇ ਉਹ ਆਪਣੇ ਸਿਪਾਹੀਆਂ ਨੂੰ ਉਹਨਾਂ ਦੇ ਪਿੱਛੇ ਭੇਜਦੇ ਨੇ। ਤਾਂ ਜਦੋਂ ਲੜਕੀ ਵਾਪਸ ਆਉਂਦੀ ਹੈ ਤਾਂ Hari Singh Nalwa ਜੀ ਉਸ ਨੂੰ ਆਖਦੇ ਨੇ ਕਿ ਮੈਂ ਤੈਨੂੰ ਪੁੱਤਰ ਤਾਂ ਨਹੀਂ ਦੇ ਸਕਦਾ, ਪਰ ਪਰ ਤੁਸੀਂ ਮੈਨੂੰ ਆਪਣਾ ਪੁੱਤਰ ਸਮਝ ਲਓ, ਅੱਜ ਤੋਂ ਮੈਂ ਤੁਹਾਨੂੰ ਆਪਣੀ ਮਾਤਾ ਮੰਨਾਂਗਾ। ਯਾਦ ਰੱਖੋ ਕਿ ਉਸ ਸਮੇਂ Hari Singh Nalwa ਜੀ ਦੀ ਉਮਰ ਪੰਤਾਲੀ ਸਾਲ ਸੀ ਤੇ ਭਾਨੋ ਦੀ ਉਮਰ ਵੀਹ ਸਾਲ ਸੀ। ਇਸ ਤੋਂ ਉਹਨਾਂ ਦੇ ਸੱਚੇ ਤੇ ਸਾਫ਼ ਕਿਰਦਾਰ ਦਾ ਪਤਾ ਲੱਗਦਾ ਹੈ। ਇਸ ਗੱਲ ਤੋਂ ਉਹ ਪਠਾਨ ਔਰਤ ਇੰਨੀ ਜ਼ਿਆਦਾ ਪ੍ਰਭਾਵਿਤ ਹੋਈ ਕਿ ਉਸਨੇ ਸਿੱਖ ਧਰਮ ਅਪਣਾ ਲਿਆ ਸੀ। Hari Singh Nalwa ਜੀ ਜਦੋਂ ਜੰਗਾਂ ਜਿੱਤ ਕੇ Maharaja ranjit singh ਕੋਲ ਵਾਪਸ ਆਉਂਦੇ ਸੀ ਤਾਂ ਉਹ ਜਗੀਰਾਂ ਭੇਟ ਕਰਦੇ ਹੁੰਦੇ ਸੀ। ਤਾਂ Hari Singh Nalwa ਜੀ ਕੋਲ ਕਾਫੀ ਜ਼ਿਆਦਾ ਪੈਸਾ ਆਉਂਦਾ ਹੁੰਦਾ ਸੀ। ਆਖਿਆ ਜਾਂਦਾ ਸੀ ਕਿ ਉਸ ਸਮੇਂ ਉਹਨਾਂ ਦੇ ਕੋਲ ਨੌ ਲੱਖ ਤਰਾਨਵੇਂ ਹਜ਼ਾਰ ਤੋਂ ਵੀ ਵੱਧ ਇਨਕਮ ਆਉਂਦੀ ਹੁੰਦੀ ਸੀ। Hari Singh Nalwa ਜੀ ਦਿਲ ਦੇ ਇੰਨੇ ਰੱਜੇ ਹੋਏ ਸੀ ਕਿ ਉਹ ਉਹਨਾਂ ਪੈਸਿਆਂ ਚੋਂ ਸਿਰਫ ਕੁਝ ਕੁ ਪੈਸੇ ਆਪਣੇ ਕੋਲ ਰੱਖਦੇ ਸੀ ਤੇ ਬਾਕੀ ਪੈਸੇ ਉਹ ਗੁਰੂ ਧਾਮਾਂ ਦੀ ਸੇਵਾ ਦੇ ਲਈ ਲਾ ਦਿੰਦੇ ਸੀ। ਤੇ ਬਾਕੀ ਜਿੰਨੇ ਵੀ ਪੈਸੇ ਉਹਨਾਂ ਕੋਲ ਬਚ ਜਾਂਦੇ ਸੀ ਉਹ ਪੈਸੇ ਆਪਣੀ ਫੌਜ ਦੇ ਲਈ ਇਸਤੇਮਾਲ ਕਰਦੇ ਸੀ। ਜਿਸ ਸਮੇਂ Hari Singh Nalwa ਜੀ ਕਸ਼ਮੀਰ ਦੇ ਗਵਰਨਰ ਸੀ ਤਾਂ Maharaja ranjit singh ਜੀ ਨੇ ਇਹਨਾਂ ਨੂੰ ਆਪਣੇ ਨਾਮ ਦਾ ਸਿੱਕਾ ਚਲਾਉਣ ਲਈ ਆਖਿਆ। Maharaja ranjit singh ਜੀ ਦੇ ਪੋਤੇ ਕੰਵਰ ਨੌਨਿਹਾਲ ਸਿੰਘ ਦੇ ਇਲਾਵਾ ਸਿਰਫ Hari Singh Nalwa ਜੀ ਹੀ ਸੀ ਜਿਨ੍ਹਾਂ ਦੇ ਨਾਮ ਤੇ ਸਿੱਕੇ ਚੱਲਦੇ ਹੁੰਦੇ ਸੀ। ਇਹ ਹੱਕ ਸਿਰਫ Hari Singh Nalwa ਜੀ ਨੂੰ ਹੀ ਦਿੱਤਾ ਗਿਆ ਸੀ ਤੇ Hari Singh Nalwa ਜੀ ਨੇ ਇਸ ਨਾਮ ਦਾ ਸਿੱਕਾ ਚਲਾਇਆ ਸੀ, ਜਿਸ ਦੇ ਇੱਕ ਪਾਸੇ ਲਿਖਿਆ ਸੀ ਅਕਾਲ ਸਾਹਿਬ ਤੇ ਦੂਸਰੇ ਪਾਸੇ ਲਿਖਿਆ ਸੀ ਹਰੀ। ਮੁਜ਼ੱਫਰਾਬਾਦ ਦੇ ਵਿੱਚ ਇਹਨਾਂ ਨੇ ਆਪਣੇ ਨਾਮ ਦਾ ਇੱਕ ਸ਼ਹਿਰ ਵੀ ਵਸਾਇਆ ਸੀ, ਜਿਸ ਦਾ ਨਾਮ ਹਰੀ ਸਿੰਘਪੁਰਾ ਰੱਖਿਆ ਗਿਆ ਸੀ। ਹੁਣ ਇਸ ਨੂੰ ਤਰਪਤ ਸਿੰਘਪੁਰਾ ਆਖਦੇ ਹਨ। ਤਰਪਤ ਦਾ ਮਤਲਬ ਹੁੰਦਾ ਹੈ ਅਸਮਾਨੀ ਬਿਜਲੀ। ਦੁਸ਼ਮਣਾਂ ਦੇ ਵਿੱਚ Hari Singh Nalwa ਜੀ ਦਾ ਇੰਨਾ ਜ਼ਿਆਦਾ ਖੌਫ ਸੀ ਕਿ ਉਹਨਾਂ ਨੂੰ ਬਿਜਲੀ ਤੱਕ ਆਖਿਆ ਜਾਂਦਾ ਸੀ। Hari Singh Nalwa ਜੀ ਦੀ ਸ਼ਹਾਦਤ ਤੋਂ ਚਾਲੀ ਸਾਲ ਬਾਅਦ ਇੱਕ ਫਰਾਂਸ ਦਾ ਹਿਸਟੋਰੀਅਨ ਤੇ ਰਾਈਟਰ ਉੱਥੇ ਖੋਜ ਕਰਦਾ ਕਰਦਾ ਪੁੱਜਦਾ ਹੈ ਤੇ ਉਹ ਇਹ ਲਿਖਦਾ ਹੈ ਕਿ ਜਦ ਅਫਗਾਨ ਦਾ ਕੋਈ ਵੀ ਬੱਚਾ ਰੋਂਦਾ ਹੁੰਦਾ ਸੀ ਤੇ ਉਸ ਦੀ ਮਾਂ ਉਸ ਨੂੰ ਇਹ ਕਹਿ ਕੇ ਚੁੱਪ ਕਰਦੀ ਸੀ, ਚੁੱਪ ਸਾਂ ਹਰੀ ਸੰਗਲੇ, ਚੁੱਪ ਕਰ ਜਾ, Hari Singh Nalwa ਆ ਜਾਵੇਗਾ। ਇਹ ਗੱਲ ਉਹਨਾਂ ਦੀ ਸ਼ਹਾਦਤ ਤੋਂ ਚਾਲੀ ਸਾਲ ਬਾਅਦ ਲਿਖਿਆ ਗਿਆ ਸੀ। ਇਸ ਦੇ ਨਾਲ ਨਾਲ ਇੱਕ ਸਰਵੇ ਹੋਇਆ ਸੀ, ਜਿਸ ਦੇ ਵਿੱਚ ਚੋਟੀ ਦੇ ਸੂਰਮਿਆਂ ਦੀ ਗੱਲ ਕੀਤੀ ਗਈ ਸੀ। ਇਸ ਸਰਵੇ ਦੇ ਵਿੱਚ ਚੰਗੇਜ਼ ਖਾਨ, ਨੈਪੋਲੀਅਨ ਇਹਨਾਂ ਦੇ ਵੀ ਨਾਮ ਆਏ ਸੀ, ਪਰ ਸਭ ਤੋਂ ਉੱਪਰ ਨਾਮ ਸੀ Hari Singh Nalwa ਜੀ ਦਾ। ਉਸਨੇ ਛਾਪਿਆ ਸੀ ਕਿ ਦੁਨੀਆ ਦਾ ਸਭ ਤੋਂ ਮਹਾਨ ਜਰਨੈਲ Hari Singh Nalwa ਨੇ। ਦਰਾ ਖੈਬਰ, ਜਿੱਥੇ ਆ ਕੇ ਸਾਰੇ ਦੇ ਸਾਰੇ ਜਰਨੈਲ ਖਤਮ ਹੋ ਗਏ ਜਾਂ ਫਿਰ ਜਿਨ੍ਹਾਂ ਨੇ ਹਾਰ ਮੰਨ ਲਈ, ਉੱਥੇ Hari Singh Nalwa ਨਹੀਂ ਰੁਕੇ ਤੇ ਉਹਨਾਂ ਨੇ ਉਸ ਜਗ੍ਹਾ ਨੂੰ ਵੀ ਜਿੱਤ ਕੇ ਦਿਖਾਇਆ। Maharaja ranjit singh ਜੀ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਜੀ ਦੇ ਵਿਆਹ ਦੇ ਵਿੱਚ ਅੰਗਰੇਜ਼ੀ ਜਰਨੈਲਾਂ ਨੂੰ ਵੀ ਬੁਲਾਇਆ ਜਾਂਦਾ ਹੈ, ਜਿਸ ਕਰਕੇ ਸਾਰੀ ਸਿੱਖ ਫੌਜ ਨੂੰ ਲਾਹੌਰ ਦੇ ਵਿੱਚ ਹੀ ਬੁਲਾਇਆ ਜਾਂਦਾ ਹੈ, ਤਾਂ ਕਿ ਅੰਗਰੇਜ਼ਾਂ ਨੂੰ ਤਾਂ ਕਿ ਅੰਗਰੇਜ਼ਾਂ ਨੂੰ ਤਾਂ ਕਿ ਅੰਗਰੇਜ਼ਾਂ ਨੂੰ ਸਿੱਖਾਂ ਦੀ ਤਾਕਤ ਦਿਖਾਈ ਜਾ ਸਕੇ। ਜਮਰੌਦ ਦੇ ਕਿਲੇ ਤੋਂ ਵੀ ਸਾਰੀਆਂ ਫੌਜਾਂ ਨੂੰ ਵਾਪਸ ਬੁਲਾ ਲਿੱਤਾ ਜਾਂਦਾ ਹੈ। ਸਿਰਫ ਔਰ ਸਿਰਫ ਸੱਤ ਸੌ ਸੈਨਿਕ ਹੀ ਉੱਥੇ ਰਹਿਣ ਦਿੱਤੇ ਜਾਂਦੇ ਹਨ। Hari Singh Nalwa ਜੀ ਬਿਮਾਰੀ ਕਰਕੇ ਉਸ ਸਮੇਂ ਪਿਸ਼ਾਵਰ ਦੇ ਵਿੱਚ ਸੀ। ਜਮਰੌਦ ਦੇ ਕਿਲੇ ਦੀ ਜ਼ਿੰਮੇਵਾਰੀ ਮਹਾਨ ਸਿੰਘ ਨੂੰ ਦਿੱਤੀ ਜਾਂਦੀ ਹੈ। ਮੁਹੰਮਦ ਖਾਨ ਨੂੰ ਜਦ ਇਸ ਖਬਰ ਬਾਰੇ ਪਤਾ ਲੱਗਦਾ ਹੈ ਕਿ ਜਮਰੌਦ ਦੇ ਕਿਲੇ ਤੇ ਬਹੁਤ ਘੱਟ ਫੌਜ ਹੈ, ਤਾਂ ਉਹ ਆਪਣੇ ਪੰਜ ਪੁੱਤਰਾਂ ਨੂੰ ਤੀਹ ਹਜ਼ਾਰ ਦੀ ਫੌਜ ਦੇ ਨਾਲ ਉੱਥੇ ਹਮਲਾ ਕਰਨ ਵਾਸਤੇ ਭੇਜ ਦਿੰਦਾ ਹੈ। ਜਮਰੌਦ ਦੇ ਕਿਲੇ ਨੂੰ ਘੇਰ ਲਿੱਤਾ ਜਾਂਦਾ ਹੈ ਤੇ ਲੜਾਈ ਸ਼ੁਰੂ ਹੋ ਜਾਂਦੀ ਹੈ। ਤੇ ਜਦ ਇਹ ਗੱਲ Hari Singh Nalwa ਜੀ ਨੂੰ ਪਤਾ ਲੱਗਦੀ ਹੈ ਤਾਂ ਉਹ ਆਪਣੀ ਬਿਮਾਰੀ ਦੀ ਫਿਕਰ ਨਾ ਕਰਦੇ ਹੋਏ ਆਪਣੇ ਤਿੰਨ ਹਜ਼ਾਰ ਸੈਨਿਕਾਂ ਦੇ ਨਾਲ ਉੱਥੇ ਤੁਰ ਪੈਂਦੇ ਨੇ। Hari Singh Nalwa ਜੀ ਨੂੰ ਦੇਖ ਕੇ ਅੱਧੇ ਅਫਗਾਨੀ ਤਾਂ ਪਹਿਲਾਂ ਹੀ ਭੱਜ ਜਾਂਦੇ ਨੇ, ਬਾਕੀ ਸਾਰੇ ਉੱਥੇ ਮਾਰੇ ਜਾਂਦੇ ਹਨ ਤੇ ਮੁਹੰਮਦ ਖਾਨ ਦੇ ਵੀ ਪੁੱਤਰ ਉੱਥੇ ਮਾਰੇ ਜਾਂਦੇ ਹਨ। ਤੇ ਭੱਜੇ ਹੋਏ ਅਫਗਾਨਾਂ ਪਿੱਛੇ ਕਈ ਸਾਰੀ ਸਿੱਖ ਫੌਜ ਜਾਂਦੀ ਹੈ, ਜਿਸ ਦੇ ਵਿੱਚ ਬਾਬਾ ਨਿਧਾਨ ਸਿੰਘ ਪੰਜ ਹੱਥਾ ਜੀ ਵੀ ਸੀ। ਅਫਗਾਨੀਆਂ ਦਾ ਪਿੱਛਾ ਕਰਦੇ ਕਰਦੇ ਬਾਬਾ ਨਿਧਾਨ ਸਿੰਘ ਪੰਜ ਹੱਥਾ ਜੀ ਹੋਣੀ ਬਹੁਤ ਅੱਗੇ ਨਿਕਲ ਜਾਂਦੇ ਹਨ ਤੇ ਉਹਨਾਂ ਦੇ ਉੱਪਰ ਵਾਪਸ ਤੋਂ ਇੱਕ ਹਮਲਾ ਕੀਤਾ ਜਾਂਦਾ ਹੈ। ਜਦ Hari Singh Nalwa ਜੀ ਨੂੰ ਇਸ ਦੇ ਬਾਰੇ ਪਤਾ ਚੱਲਦਾ ਹੈ ਤਾਂ ਉਹ ਉਹਨਾਂ ਦੇ ਪਿੱਛੇ ਜਾਂਦੇ ਹਨ, ਜਿਸ ਦੇ ਵਿੱਚ ਉਹਨਾਂ ਨੂੰ ਦੋ ਗੋਲੀਆਂ ਲੱਗਦੀਆਂ ਨੇ, ਪਰ ਗੋਲੀਆਂ ਦੀ ਪਰਵਾਹ ਨਾ ਕਰਦੇ ਹੋਏ ਉਹ ਸਾਰੇ ਅਫਗਾਨੀਆਂ ਨੂੰ ਵਾਪਸ ਮਾਰ ਕੇ ਆਉਂਦੇ ਨੇ। ਆਹੀ ਦੋ ਗੋਲੀਆਂ ਉਹਨਾਂ ਦੀ ਸ਼ਹਾਦਤ ਦਾ ਕਾਰਨ ਬਣਦੀਆਂ ਹਨ। ਸ਼ਹਾਦਤ ਤੋਂ ਪਹਿਲਾਂ Hari Singh Nalwa ਜੀ ਸਿੱਖਾਂ ਨੂੰ ਦੱਸਦੇ ਨੇ ਕਿ ਮੇਰੀ ਮੌਤ ਦੀ ਖਬਰ ਅਫਗਾਨੀਆਂ ਤੱਕ ਨਹੀਂ ਪੁੱਜਣੀ ਚਾਹੀਦੀ ਜਦੋਂ ਤੱਕ ਲਾਹੌਰ ਤੋਂ ਹੋਰ ਫੌਜ ਨਹੀਂ ਆ ਜਾਂਦੀ। ਇਸ ਦੇ ਲਈ ਉਹਨਾਂ ਦੀ ਮੌਤ ਤੋਂ ਚਾਰ ਦਿਨ ਬਾਅਦ ਵੀ ਉਹਨਾਂ ਦੇ ਕਮਰੇ ਦੇ ਵਿੱਚ ਖਾਣਾ ਭੇਜਿਆ ਜਾਂਦਾ ਸੀ। ਤੇ ਇਹ ਸਭ ਚੀਜ਼ਾਂ ਤਾਂ ਕੀਤੀਆਂ ਗਈਆਂ ਤਾਂ ਕਿ ਅਫਗਾਨੀਆਂ ਨੂੰ ਪਤਾ ਨਾ ਲੱਗ ਪਾਏ ਕਿ Hari Singh Nalwa ਜੀ ਦੀ ਸ਼ਹਾਦਤ ਹੋ ਚੁੱਕੀ ਹੈ। Hari Singh Nalwa ਜੀ ਦੀ ਸ਼ਹਾਦਤ ਦੇ ਨਾਲ ਸਿਰਫ ਉਹਨਾਂ ਦਾ ਅੰਤ ਨਹੀਂ ਹੋਇਆ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਸਿੱਖ ਰਾਜ ਇੱਕ ਇੰਚ ਵੀ ਨਹੀਂ ਵੱਧ ਪਾਇਆ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ। ਧੰਨਵਾਦ।